Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇੱਕ ਤਾਂ ਭੈਣਾਂ ਤੇ ਭਰਾਵਾਂ ਨੂੰ ਬੇਨਤੀ ਹੈ ਜੀ ਹੱਥ ਜੋੜ ਕੇ, ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਪਰਿਵਾਰ ਵੱਲੋਂ ਇੱਕ ਸੇਵਾ ਲਈ ਗਈ ਹੈ ਜੀ। ਪਿੰਡ ਆ ਜਿਹੜਾ ਨਵੀਂ ਗੱਟੀ ਰਾਜੋ ਕੇ, ਇਹ ਫ਼ਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਆ ਜੀ, ਬਿਲਕੁਲ ਬਾਰਡਰ ਤੇ ਪਿੰਡ ਆ। ਕਰੀਬ ਢਾਈ ਤੋਂ ਤਿੰਨ ਸੌ ਕਿੱਲਾ ਜ਼ਮੀਨ ਦਾ ਜੀ ਉਸ ਪਿੰਡ ਦਾ, ਜਿਹਦੀ ਵਾਹ ਵਹਾਈ ਤੇ ਬਿਜਾਈ ਕਰਨੀ ਹੈ ਜੀ ਆਪਾਂ। ਤੇ ਬੇਨਤੀ ਹੈ ਜੀ ਵੀਰਾਂ ਨੂੰ, ਸਾਡਿਆਂ ਨੂੰ, ਖਾਸ ਕਰਕੇ ਜਿਹੜੇ ਖੇਤੀਬਾੜੀ ਨਾਲ ਸੰਬੰਧ ਰੱਖਦੇ ਆ, ਵੀ ਆਪਾਂ ਉੱਥੇ ਟਰੈਕਟਰ ਲੈ ਕੇ ਜਾਣੇ ਆ ਜੀ। ਮੰਨ ਲਓ ਜਿਵੇਂ ਦਸ ਟਰੈਕਟਰ ਚਾਹੀਦੇ ਆਪਾਂ ਨੂੰ। ਜੇ ਕਿਸੇ ਕੋਲੇ ਸੁਪਰ ਸੀਡਰ ਹੈਗਾ ਜਿਹਦੇ ਨਾਲ ਦੀ ਨਾਲ ਬਿਜਾਈ ਵੀ ਹੋਈ ਜਾਵੇ, ਤੇ ਉਹ ਵੀ ਸਾਡੇ ਵੀਰ ਸਾਨੂੰ ਜ਼ਰੂਰ ਦੱਸਣ, ਤਾਂ ਜੋ ਆਪਾਂ ਉਹਨਾਂ ਕਿਸਾਨਾਂ ਦੀ ਮਦਦ ਕਰ ਸਕੀਏ ਜਿਹਨਾਂ ਦਾ ਸਭ ਕੁਝ ਰੁੜ ਗਿਆ, ਸਭ ਕੁਝ ਹੜ ਗਿਆ। ਤੇ ਸਭ ਤੋਂ ਵੱਡੀ ਗੱਲ ਆ ਜਿਹੜਾ ਇਹ ਪਿੰਡ ਆ, ਨਵੀਂ ਗੱਟੀ ਹੋ ਗਈ ਤੇ ਨਾਲ ਗੱਟੀ ਰਾਜੋ ਕੇ ਹੋ ਗਈ, ਇਹ ਪਿੰਡਾਂ ਦਾ ਤਾਂ ਜ਼ਮੀਨ ਦੇ ਵਿੱਚੋਂ ਖਾਰਾਂ ਪੈ ਗਈਆਂ, ਮਿੱਟੀ ਵੀ ਰੁੜ ਕੇ ਪਾਕਿਸਤਾਨ ਚਲੇ ਗਈ। ਬਹੁਤ ਵੱਡਾ ਉੱਥੇ ਮੰਨ ਲਓ ਇੱਕ ਬੰਨ੍ਹ ਟੁੱਟ ਗਿਆ ਸੀ ਤੇ ਉਹਦੇ 'ਚ ਕਈ ਕਿੱਲੇ ਜ਼ਮੀਨ ਦੀ ਮਿੱਟੀ ਦਸ ਦਸ ਪੰਦਰਾਂ ਪੰਦਰਾਂ ਫੁੱਟ ਡੂੰਘੀ ਖਾਰਾਂ ਪੈ ਕੇ ਉੱਧਰ ਚਲੇ ਗਈ ਹੈ। ਤੇ ਇਹ ਗਰੀਬ ਤੇ ਛੋਟੇ ਕਿਸਾਨਾਂ ਦਾ ਪਿੰਡ ਆ। ਕਿਸੇ ਕੋਲੇ ਦੋ ਕਿੱਲੇ ਆ, ਕਿਸੇ ਕੋਲੇ ਢਾਈ ਕਿੱਲੇ ਆ, ਕਿਸੇ ਕੋਲੇ ਪੰਜ ਆ, ਮਤਲਬ ਅੱਠ ਕਿੱਲਿਆਂ ਵਾਲਾ ਸਭ ਤੋਂ ਵੱਡਾ ਜ਼ਿਮੀਂਦਾਰ ਆ ਉੱਥੇ, ਤੇ ਸਾਰੇ ਛੋਟੇ ਛੋਟੇ ਜ਼ਿਮੀਂਦਾਰ ਆ। ਔਰ ਇਹਨਾਂ ਦੇ ਜ਼ਮੀਨਾਂ ਕੱਚੀਆਂ ਵਾ, ਕਿਉਂਕਿ ਸਰਕਾਰੀ ਕੁਛ ਲੋਕਾਂ ਨੇ ਰਲ ਕੇ ਅੱਜ ਤੋਂ ਅੱਠ ਦਸ ਸਾਲ ਪਹਿਲਾਂ ਇਹਨਾਂ ਦੀਆਂ ਗਰਦੌਰੀਆਂ ਆਪਦੇ ਨਾਂ ਲਵਾ ਕੇ ਮੁਆਵਜ਼ੇ ਲੈ ਲਏ ਸੀਗੇ, ਤੇ ਇਹਨਾਂ ਨੂੰ ਵਿਚਾਰਿਆਂ ਨੂੰ ਨਾ ਤਾਂ ਮੁਆਵਜ਼ਾ ਮਿਲਦਾ, ਨਾ ਹੁਣ ਨਾ ਪਹਿਲਾਂ, ਔਰ ਨਾ ਹੀ ਇਹਨਾਂ ਦੀ ਜ਼ਮੀਨਾਂ ਪੱਕੀਆਂ ਅਲਾਟ ਆ ਇਹਨਾਂ ਦੇ ਨਾਂ ਤੇ। ਵਾਹ ਬਿਜਾਈ ਕਰ ਰਹੇ ਆ ਇਹ ਆਜ਼ਾਦੀ ਤੋਂ, ਆਜ਼ਾਦੀ ਦੇ ਸਮੇਂ ਦੇ, ਤੇ ਇਹਨਾਂ ਨੂੰ ਕੋਈ ਮੁਆਵਜ਼ਾ ਨਹੀਂ ਮਿਲਦਾ ਸਰਕਾਰੀ ਸਹਿਕਾਰੀ ਬੈਂਕਾਂ ਤੋਂ, ਨਾ ਇਹਨਾਂ ਨੂੰ ਖਾਦ ਮਿਲਦੀ ਆ, ਨਾ ਕੋਈ ਹੈ ਨਾ ਬੀਜ ਮਿਲਦਾ। ਤਾਂ ਇੱਕ ਖਾਦ ਤੇ ਬੀਜ ਦੀ ਵੀ ਲੋੜ ਆ ਆਪਾਂ ਨੂੰ, ਹਨਾ। ਜੇ ਕੋਈ ਵੀਰ ਕੋਲੇ, ਕਿਸੇ ਕੋਲੇ, ਕਿਸਾਨ ਵੀਰ ਕੋਲੇ ਬੀਜ ਪਿਆ ਕਣਕ ਦਾ ਵਧੀਆ, ਤਾਂ ਉਹ ਵੀ ਜ਼ਰੂਰ ਸਾਡੇ ਨਾਲ ਸੰਪਰਕ ਕਰਿਓ ਜੀ। ਤੇ ਇੱਕ ਡੀਏਪੀ ਚਾਹੀਦੀ ਹੈ ਹਨਾ, ਖਾਦ ਚਾਹੀਦੀ ਆ, ਯੂਰੀਆ ਚਾਹੀਦਾ, ਤੇ ਉਹ ਵੀ ਸਾਨੂੰ ਦੱਸੋ। ਆਪਾਂ ਮਤਲਬ ਸਹੀ ਰੇਟ ਤੇ ਸਹੀ ਚੀਜ਼ ਮਿਲ ਜਾਵੇ, ਆਪਾਂ ਸੰਗਤ ਨੂੰ ਬੇਨਤੀ ਕਰਕੇ ਲੈ ਸਕਦੇ ਹਾਂ ਹਨਾ, ਪੇ ਕਰ ਦਾਂਗੇ ਆਪਾਂ ਉਹਨਾਂ ਦਾ। ਬਾਕੀ ਕਿਸੇ ਕੋਲੇ ਗੱਟੂ ਗੱਟੂ ਦੋ ਦੋ ਗੱਟੂ ਪਏ ਆ, ਉਹ ਵੀ ਸਾਨੂੰ ਦੇ ਸਕਦਾ, ਤਾਂ ਜੋ ਕਹਿੰਦੇ ਬੂੰਦ ਬੂੰਦ ਨਾਲ ਹੀ ਸਮੁੰਦਰ ਭਰ ਜਾਂਦਾ। ਤੇ ਮੰਨ ਲਓ ਤਿੰਨ ਸੌ ਏਕੜ ਜ਼ਮੀਨ ਆ ਤੇ ਤਿੰਨ ਸੌ ਗੱਟਾ ਚਾਹੀਦਾ ਆਪਾਂ ਨੂੰ, ਤੇ ਜੇ ਦੋ ਦੋ ਤਿੰਨ ਤਿੰਨ ਕਰਕੇ ਵੀ ਭੈਣ ਭਰਾ ਦੇਣ ਤਾਂ ਵੀ ਪੂਰੇ ਹੋ ਸਕਦੇ ਆ ਇਹ, ਹਨਾ। ਤੇ ਬਾਕੀ ਕੱਲ੍ਹ ਨੂੰ ਸੋਲਾਂ ਤਰੀਕ ਨੂੰ ਮੰਨ ਲਓ ਅਸੀਂ ਉੱਥੇ ਜਾ ਰਹੇ ਹਾਂ ਜੀ, ਉੱਥੇ ਬਿਜਾਈ ਵਹਾਈ ਸ਼ੁਰੂ ਕਰਨੀ। ਹੁਣ ਬੱਤਰ ਆ ਗਈ ਜ਼ਮੀਨ, ਬਿਲਕੁਲ ਬੱਤ ਹੋ ਗਈ ਆ, ਤੇ ਜਿਹਦੇ 'ਚ ਟਰੈਕਟਰ ਚੱਲ ਸਕਦਾ, ਕਿਉਂਕਿ ਛੋਟੇ ਕਿਸਾਨ ਹੋਣ ਕਰਕੇ ਡੇਢ ਡੇਢ ਦੋ ਦੋ ਕਿੱਲਿਆਂ ਦੇ ਛੋਟੇ ਛੋਟੇ ਟਾਕਾ, ਕੋਈ ਉੱਚਾ ਵਾ ਕੋਈ ਨੀਵਾਂ ਵਾ, ਪੱਕੀਆਂ ਵੱਟਾਂ ਵਾ, ਉਹ ਅਲੱਗ-ਅਲੱਗ ਵਾਹੁਣੇ ਪੈਣੇ ਆ ਸਾਰੇ ਖੇਤ, ਹਨਾ। ਤੇ ਉੱਥੇ ਰਹਿ ਕੇ ਦੋ ਚਾਰ ਦਿਨ ਸਾਡੇ ਸੇਵਾਦਾਰ ਪ੍ਰੋਪਰ ਅਸੀਂ ਉਹ ਬਿਜਾਈ ਕਰਾ ਕੇ ਆਵਾਂਗੇ ਜੀ। ਉੱਥੇ ਖਾਣ ਪੀਣ ਪ੍ਰਸ਼ਾਦੇ ਪਾਣੀ ਦਾ ਵੀ ਪ੍ਰਬੰਧ ਅਸੀਂ ਉੱਥੇ ਹੀ ਕਰਨਾ ਵਾ, ਤੇ ਰਹਿਣ ਦਾ ਵੀ ਉੱਥੇ ਹੀ ਨੇੜੇ ਕਿਸੇ ਗੁਰੂ ਘਰ ਦੇ ਵਿੱਚ ਕੋਸ਼ਿਸ਼ ਕਰਾਂਗੇ ਜਗ੍ਹਾ ਬਣਾ ਕੇ ਉੱਥੇ ਉੱਥੇ ਗੁਰੂ ਘਰ 'ਚ ਹੀ ਰਹਿ ਪੈਣਗੇ ਸਾਡੇ ਵਲੰਟੀਅਰ ਸੇਵਾਦਾਰ ਵੀਰ ਜਿਹੜੇ ਇੱਥੋਂ ਜਾਣਗੇ ਨਾਲ ਸਾਡੇ।
ਤੇ ਬਸ ਬੇਨਤੀ ਹੈ ਜੀ, ਜਿਵੇਂ ਪਹਿਲਾਂ ਅਸੀਂ ਬੇਨਤੀ ਕਰਦੇ ਸੀ ਜਦੋਂ ਆਪਾਂ ਮਣਾ ਮੂਹੀ ਟਰਾਲੀਆਂ ਭਰ ਭਰ ਰਾਸ਼ਨ ਦੀਆਂ ਲਈ ਜਾਂਦੇ ਸੀ, ਵੀ ਹੁਣ ਲੋੜ ਆ ਅਸਲ 'ਚ ਉੱਥੇ ਅੱਜ ਹੁਣ ਜ਼ਰੂਰਤ ਆ ਤੁਹਾਡੇ ਸਾਥ ਦੀ। ਤੁਸੀਂ ਬੀਜ ਦੇ ਸਕਦੇ ਹੋ, ਖਾਦ ਦੇ ਸਕਦੇ ਹੋ, ਡੀਜ਼ਲ ਦੀ ਸਿੱਧੀ ਪੈਟਰੋਲ ਪੰਪ ਤੇ ਅਦਾਇਗੀ ਕਰ ਸਕਦੇ ਹੋ, ਜਿੱਥੋਂ ਪੈਟਰੋਲ ਪੰਪ ਤੋਂ ਅਸੀਂ ਉੱਥੋਂ ਟਰੈਕਟਰਾਂ ਦੇ ਵਿੱਚ ਤੇਲ ਪਵਾਉਣਾ ਵਾ। ਤੇ ਬਸ ਇੰਨੀਆਂ ਕੁ ਬੇਨਤੀਆਂ ਜੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ, ਗਰੁੱਪਾਂ ਦੇ ਵਿੱਚ ਵੀ ਸ਼ੇਅਰ ਕਰਿਓ ਸਾਰੇ, ਤੇ WhatsApp ਤੇ ਵੀ ਸ਼ੇਅਰ ਕਰਿਓ, ਤਾਂ ਜੋ ਕੋਈ ਭੈਣ ਭਰਾ ਸਾਡੀ ਇਸ ਗੱਲ ਨੂੰ ਸੁਣ ਕੇ, ਸਾਡੀ ਇਸ ਸੁਨੇਹੇ ਨੂੰ ਸੁਣ ਕੇ ਕੋਈ ਮਦਦ ਕਰ ਸਕੇ। ਬਾਕੀ ਕਿਸਾਨ ਸਾਡੇ ਉਹ ਕਿਸਾਨ ਨੇ ਜਿਹੜੇ ਸਾਨੂੰ ਚਾਹੇ ਹਾੜੀ ਸਾਉਣੀ, ਗਰਮੀ, ਧੁੱਪ, ਮੀਂਹ, ਕਣੀ, ਹਰ ਥਾਂ ਤੇ ਸਾਨੂੰ ਖਾਣਾ ਸਾਡੇ ਤੱਕ ਪਹੁੰਚਾਉਂਦੇ ਨੇ, ਦਿਨ ਰਾਤ ਮਿਹਨਤਾਂ ਕਰਦੇ ਨੇ। ਤੇ ਹੁਣ ਉਹਨਾਂ ਨੂੰ ਜ਼ਰੂਰਤ ਆ ਸਾਡੀ, ਸਾਡੇ ਸਾਥ ਦੀ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਤੇ ਬਾਕੀ ਸਾਡੇ ਤੇ ਤੁਸੀਂ ਸੰਪਰਕ ਕਰਨਾ ਚਾਹੁੰਦੇ ਸਾਡੇ ਨਾਲ ਤਾਂ ਨੰਬਰ ਨੌਂ ਸੱਤ ਅੱਠ ਜ਼ੀਰੋ ਤਿੰਨ ਜ਼ੀਰੋ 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 ਇਕਹੱਤਰ, ਬਿਆਸੀ ਅੱਠ ਸੌ ਅਠਤਾਲੀ ਤੇ ਜ਼ੀਰੋ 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 ਇਕਹੱਤਰ ਤੇ ਸੰਪਰਕ ਕਰ ਸਕਦੇ ਹੋ।